ਸੋ ਅੱਜ ਮੌਜੂਦ ਹਾਂ ਲੁਧਿਆਣਾ ਵਿਖੇ ਸ਼ਹੀਦ ਊਧਮ ਸਿੰਘ ਔਰਗਨਾਈਜੇਸ਼ਨ ਵੱਲੋਂ ਜੋ ਬਲੱਡ ਕੈਂਪ ਆਰਗੇਨਾਈਜ਼ ਕੀਤਾ ਗਿਆ। ਸੋ ਉਹਦੇ ਤੇ ਤੁਹਾਨੂੰ ਇਹ ਦਿਖਾਉਂਦੇ ਹਾਂ ਵੀ ਕਿੱਦਾਂ ਨੌਜਵਾਨਾਂ ਦੇ ਵਿੱਚ ਜੋ ਵਧੀਆ ਅਹਿਸਾਸ ਹੋਇਆ ਹੈ ਵੀ ਖੂਨਦਾਨ ਮਹਾਦਾਨ ਕਿਹਾ ਜਾਂਦਾ। ਸੋ ਨੌਜਵਾਨ ਅੱਗੇ ਵੱਧ ਚੜ੍ਹ ਕੇ ਕਿਤੇ ਨਾ ਕਿਤੇ ਅਹ, ਖੂਨਦਾਨ ਦੇ ਰਹੇ ਨੇ। ਸੋ ਗੱਲ ਕਰਦੇ ਹਾਂ, ਸ਼ੁਭਮ ਅਰੋੜਾ ਜੀ ਇੱਥੇ ਅੱਜ ਆਏ ਨੇ ਉਚੇਚੇ ਤੌਰ ਤੇ, ਇਹਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ ਜੋ ਕੈਂਪ ਹੈ। ਕਿੱਦਾਂ ਲੱਗ ਰਿਹਾ ਹੈ ਅਰੋੜਾ ਜੀ? ਇਹ ਸੇਵਾ ਬੜੀ ਵੱਡੀ ਸੇਵਾ ਹੁੰਦੀ ਹੈ ਸਮਾਜ ਦੇ ਵਿੱਚ, ਕਿੱਦਾਂ ਲੱਗ ਰਿਹਾ ਵੀ?
ਬਹੁਤ ਵਧੀਆ ਲੱਗ ਰਿਹਾ ਸੇਵਾ ਕਰਕੇ ਜੀ। ਇਹ ਸਾਰੇ ਭਰਾਵਾਂ ਦੇ ਸਾਥ ਨਾਲ ਕੈਂਪ ਅ, ਲਾਇਆ ਆਪਾਂ। ਕੋਈ ਮਤਲਬ ਕੋਈ ਲੰਬਾ ਚੌੜਾ ਆਪਣਾ ਅ, ਨਹੀਂ ਸੀ, ਆਪਾਂ ਹਫਤੇ ਪਹਿਲਾਂ ਹੀ ਸੋਚਿਆ ਸੀ ਕੈਂਪ ਲਾਣਾ ਤੇ ਹਫਤੇ ਅਸੀਂ ਕੈਂਪ ਲਾਤਾ। ਬਹੁਤ ਵਧੀਆ ਵੀਰੇ ਕੈਂਪ ਲਾਤਾ ਸਾਰੇ ਭਰਾਵਾਂ ਦੇ ਸਾਥ ਨਾਲ। ਢਾਈ ਸੌ ਤੋਂ ਪਲੱਸ ਯੂਨਿਟ ਹੋ ਗਿਆ ਤੇ ਡਾਕਟਰਾਂ ਨੂੰ ਪੁੱਛ ਲਓ, ਕੋਈ ਇਹਦੇ ਝੂਠ ਨਹੀਂ, ਕੋਈ ਫਰੇਬ ਨਹੀਂ। ਜੋ ਜਿੰਨੇ ਯੂਨਿਟ ਹੋਏ ਉਨੇ ਹੀ ਦੱਸ ਰਹੇ ਹਾਂ ਆਪਾਂ, ਚਾਹੇ ਪੁੱਛ ਵੀ ਸਕਦੇ ਹੋ ਤੁਸੀਂ।
ਨਹੀਂ ਨਹੀਂ, ਇਹਦਾ ਇਹ ਬੜੀ ਵੱਡੀ ਇੱਕ ਨਾ ਇਹ ਸ- ਸਿੱਖ ਮਿਲਦੀ ਹੈ ਆਮ ਲੋਕਾਂ ਨੂੰ ਵੀ, ਕਿਉਂਕਿ ਨੌਜਵਾਨ ਅੱਗੇ ਵੱਧ ਚੜ੍ਹ ਕੇ ਜੋ ਇਹ ਕੰਮ ਕਰਦੇ ਆ, ਲੋਕ ਭਲਾਈ ਦੇ ਕੰਮ ਹੋ, ਚਾਹੇ ਖੂਨਦਾਨ ਦਾ ਕੰਮ ਹੋਵੇ, ਕਿਉਂਕਿ ਖੂਨਦਾਨ ਨਾਲ ਕਈ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ? ਆਪਣੇ ਤੁਹਾਡੇ ਨਾਲ ਜਿਹੜੇ ਨੌਜਵਾਨ ਜੁੜੇ ਨੇ, ਉਹਨਾਂ ਨੂੰ ਕੀ ਪ੍ਰੇਰਨਾ ਦੇਣੀ ਚਾਹੁੰਦੇ ਹੋ?
ਮੈਂ ਯੂਥ ਨੂੰ ਮੈਸੇਜ ਦਿੰਦਾ, ਜਿਹੜੇ ਭਰਾ ਨਸ਼ਾ ਕਰਦੇ ਨਸ਼ਾ ਛੱਡਣ, ਚੰਗੇ ਕੰਮ ਕਰਨ, ਬਲੱਡ ਕੈਂਪ ਲਾਉਣ, ਗਰੀਬ ਕੁੜੀਆਂ ਦੇ ਵਿਆਹ ਕਰਨ। ਇੱਕ ਖੂਨਦਾਨ ਮਹਾਦਾਨ ਹੈਗਾ, ਸਭ ਤੋਂ ਵੱਡਾ ਮਤਲਬ ਦਾਨ ਖੂਨ ਦਾ ਹੁੰਦਾ, ਕਿਉਂਕਿ ਅ, ਕੋਈ ਇੱਦਾਂ ਦੇ ਪੇਸ਼ੈਂਟ ਆ ਜਿਨ੍ਹਾਂ ਦਾ ਮਹੀਨੇ ਬਾਅਦ ਬਲੱਡ ਚੇਂਜ ਹੁੰਦਾ ਹੁੰਦਾ ਤੇ ਉਹਨਾਂ ਨੂੰ ਬਲੱਡ ਵਾਸਤੇ ਕੋਈ ਨਾ ਕੋਈ ਡੋਨਰ ਚਾਹੀਦਾ। ਜੇ ਅਸੀਂ ਸਾਰੇ ਬਲੱਡ ਦੇਵਾਂਗੇ ਤਾਂ ਫਿਰ ਬਲੱਡ ਬੈਂਕਾਂ 'ਚ ਬਲੱਡ ਆਊਗਾ ਤੇ ਉਹਨਾਂ ਨੂੰ ਬਲੱਡ ਮਿਲ ਸਕੂਗਾ। ਤੇ ਮੈਂ ਸਭ ਨੂੰ ਮੈਸੇਜ ਦਿੰਦਾ, ਬਲੱਡ ਦਿਆ ਕਰੋ, ਇਹਦੇ ਕੋਈ ਨੁਕਸਾਨ ਨਹੀਂ। ਚੌਵੀ ਘੰਟੇ ਬਾਅਦ ਬਲੱਡ ਪੂਰਾ ਹੋ ਜਾਂਦਾ ਤੇ ਕੋਈ ਨੁਕਸਾਨ ਨਹੀਂ ਹੁੰਦਾ, ਬਲੱਡ ਦਿਆ ਕਰੋ।
ਇਹ ਜਿਵੇਂ ਹੁਣ ਤੁਸੀਂ ਸਰਟੀਫਿਕੇਟ ਇਸ਼ੂ ਕਰ ਰਹੇ ਹੋ, ਜਿਹੜਾ ਬੰਦਾ ਬਲੱਡ ਦੇ ਗਿਆ, ਹੁਣ ਅਗਲੇ ਨੂੰ ਕਿਸੇ ਨੂੰ ਬਲੱਡ ਚਾਹੀਦਾ, ਉਹ ਸਰਟੀਫਿਕੇਟ ਕਿਤੇ ਨਾ ਕਿਤੇ ਅੱਗੇ ਹਸਪੀਟਲ 'ਚ ਕੰਮ ਆਏਗਾ?
ਬਈ ਅ, ਸਾਡੀ ਸੈਟਿੰਗ ਸਾਰਾ ਕੋਈ ਬਲੱਡ ਕੈਂਪ ਦਾ ਸਾਡਾ ਟਾਈ ਅਪ ਆ, ਅਸੀਂ ਮਤਲਬ ਉਹਨਾਂ ਨੂੰ ਫੋਨ ਕਰਾਂਗੇ, ਸਾਨੂੰ ਬਲੱਡ ਦੇ ਦੂਗੇ ਉਹ। ਹਾਂ,
ਮਤਲਬ ਉਹ ਉਹ ਚੀਜ਼ ਕੰਮ ਆਏਗੀ ਅੱਗੇ, ਜਿਹਨੂੰ ਕਿਸੇ ਨੂੰ ਬਲੱਡ ਚਾਹੀਦਾ ਤੁਹਾਡੀ ਅ,
ਕੰਮ ਆਏਗੀ ਵੀਰੇ, ਕੰਮ ਆਊਗੀ। ਨਹੀਂ, ਅਸੀਂ ਬੈਠੇ ਹਾਂ, ਅਸੀਂ ਬੈਠੇ ਹਾਂ, ਅਸੀਂ ਦਵਾਵਾਂਗੇ ਬਲੱਡ। ਸਾਡਾ ਨੰਬਰ ਹਾਂ, ਅ- ਅਸੀਂ ਕਰਾਂਗੇ, ਅਸੀਂ ਆਪ ਆ ਕੇ ਅ, ਮੌਕੇ ਤੇ ਆ ਕੇ ਬਲੱਡ ਕਰਾਵਾਂਗੇ, ਨਹੀਂ ਉਹ ਅਸੀਂ ਮੌਕੇ ਤੇ ਆਪ ਪਹੁੰਚਾਂਗੇ ਬਲੱਡ ਦਵਾਉਣ ਵਾਸਤੇ ਜਿਹਨੂੰ ਲੋੜ ਹੋਊਗੀ।
ਤੁਹਾਡੀ ਸੁਸਾਇਟੀ ਵੱਲੋਂ ਉਹ ਕਰਾਇਆ ਜਾਏਗਾ। ਸੋ ਉਚੇਚੇ ਤੌਰ ਤੇ ਲੱਕੀ ਸੰਧੂ ਜੀ ਪਹੁੰਚੇ ਨੇ, ਜੋ ਕਿ ਯੂਥ ਦੇ, ਕਾਂਗਰਸ ਯੂਥ ਦੇ ਪ੍ਰਧਾਨ ਵੀ ਰਹੇ ਨੇ ਸਾਹਨੇਵਾਲ ਤੋਂ, ਉਚੇਚੇ ਤੌਰ ਤੇ ਕੰਮ ਕੀਤਾ। ਸੰਧੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ city home ਤੇ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਸਮੁੱਚੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾ ਜਿਹੜਾ ਕੈਂਪ ਆ, ਮੇਰਾ ਛੋਟਾ ਭਰਾ ਸ਼ੁਭਮ ਅਰੋੜਾ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਲਗਾਇਆ ਗਿਆ। ਸਾਡਾ ਛੋਟਾ ਵੀਰ ਰਾਘਵ ਟੰਡਨ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਜ਼ਿਆਦਾ ਨੇਕ ਉਪਰਾਲਾ ਮੇਰਾ ਭਰਾ ਹਰ ਵਕਤ ਇਹ ਕਰਦਾ ਰਹਿੰਦਾ ਵਾ, ਚਾਹੇ ਖੇਡਾਂ ਨੂੰ ਪ੍ਰਮੋਟ ਕਰਨ ਦੀ ਗੱਲ ਹੋਵੇ। ਪਿੱਛੇ ਜੇ ਸ਼ੁਭਮ ਨੇ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ, ਉਹ ਵੀ ਬੜਾ ਸ਼ਲਾਘਾਯੋਗ ਕਦਮ ਸੀਗਾ। ਹੁਣ ਇਹਨਾਂ ਨੇ ਇਹ ਬਲੱਡ ਕੈਂਪ ਲਵਾਇਆ। ਪਹਿਲਾਂ ਆ ਕੇ ਕੈਂਪ ਦੇ ਵਿੱਚ ਐਂ ਲੱਗ ਰਿਹਾ ਸੀ ਜਿਵੇਂ ਕਿਸੇ ਵਿਆਹ ਦੇ ਵਿੱਚ ਆਏ ਹੋਈਏ, ਐਡਾ ਸੋਹਣਾ ਸ਼ੁਭਮ ਨੇ ਪ੍ਰਬੰਧ ਕੀਤਾ। ਸੋ ਇੱਕ ਬਹੁਤ ਵਧੀਆ ਮੈਸੇਜ ਆ ਵੀ ਇਹਨਾਂ ਨੇ ਜਨਮ ਦਿਨ ਦੇ ਕੈਂਪ ਲਾਇਆ। ਇਹ ਨੌਜਵਾਨਾਂ ਨੂੰ ਇੱਥੋਂ ਇੱਕ ਸੇਧ ਲੈਣੀ ਚਾਹੀਦੀ ਆ ਵੀ ਆਪਾਂ ਲੱਖਾਂ ਕਰੋੜਾਂ ਰੁਪਈਆ ਆਪਣੇ ਸ਼ਰਾਬਾਂ ਤੇ ਕੇਕ ਕੱਟ ਕੇ ਹੋਟਲਾਂ ਦੇ ਵਿੱਚ ਉਡਾ ਦਿੰਦੇ ਆ। ਸੋ ਇਦਾਂ ਦੇ ਜਿਹੜੇ ਉਪਰਾਲੇ ਨੇ ਹਰ ਜਗ੍ਹਾ ਜਗ੍ਹਾ ਹੋਣੇ ਚਾਹੀਦੇ ਆ ਤਾਂ ਕਿ ਕਿਸੇ ਲੋੜਵੰਦ ਦੀ ਜਾਨ ਬਚ ਸਕੇ, ਕਿਸੇ ਲੋੜਵੰਦ ਦੀ ਹੈਲਪ ਹੋ ਸਕੇ। ਤੇ ਦੂਜਾ ਤੁਸੀਂ ਪੁੱਛਿਆ ਸੀਗਾ ਵੀ ਭਾਈ ਜਿਹੜਾ ਕੋਈ ਬਲੱਡ ਦੇ ਕੇ ਜਾਂਦਾ ਉਹਨੂੰ ਬਲੱਡ ਕਦੇ ਮਿਲੂਗਾ ਕਿ ਨਹੀਂ। ਜਿਹੜਾ ਬਲੱਡ ਦੇ ਕੇ ਗਿਆ ਉਹ ਵੀ, ਚਾਹੇ ਬਲੱਡ ਕੋਈ ਨਹੀਂ ਵੀ ਦੇ ਕੇ ਗਿਆ ਤਾਂ ਵੀ ਉਹ ਮੇਰੇ ਨਾਲ, ਸ਼ੁਭਮ ਨਾਲ, ਸਾਡੇ ਸਾਰੇ ਭਰਾਵਾਂ ਨਾਲ ਜਦੋਂ ਮਰਜ਼ੀ ਕਦੇ ਵੀ ਸੰਪਰਕ ਕਰ ਸਕਦਾ। ਅਸੀਂ ਉਹਦੀ ਜਦੋਂ ਵੀ ਕਦੇ ਉਹਦੇ ਕਿਸੇ ਰਿਸ਼ਤੇਦਾਰ ਨੂੰ, ਕਿਸੇ ਵੀ ਸੱਜਣ ਬੇਲੀ ਨੂੰ ਖੂਨ ਦੀ ਲੋੜ ਹੋਊਗੀ ਤਾਂ ਅਸੀਂ ਉਸ ਦੀ ਪੁਰਜੋਰ ਯਾਨੀ ਕਿ ਹੈਲਪ ਕਰਾਂਗੇ ਤੇ ਉਹਨੂੰ ਖੂਨ ਅਵੇਲੇਬਲ ਕਰਾਵਾਂਗੇ, ਕਿਉਂਕਿ ਰੈੱਡ ਕਰਾਸ ਵਾਲਿਆਂ ਨਾਲ ਸਾਡਾ ਟਾਈ ਅਪ ਆ। ਜੇ ਅਸੀਂ ਉਹਨਾਂ ਨੂੰ ਖੂਨ ਅੱਜ ਦਿੰਨੇ ਆ, ਇੰਨੀਆਂ ਯੂਨਿਟਾਂ ਦਿੱਤੀਆਂ, ਤੇ ਅਸੀਂ ਉਹਨਾਂ ਤੋਂ ਲੈਣੀਆਂ ਵੀ ਆ ਜਿੱਥੇ ਸਾਨੂੰ ਲੋੜ ਪਈ। ਸੋ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਜ਼ਰੂਰ ਉਹ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਇੱਕ ਤਾਂ ਇਸ ਜਿਹੜਾ ਇਹਨੇ ਉਪਰਾਲਾ ਕੀਤਾ ਤੋਂ ਸੇਧ ਲੈਣ, ਤੇ ਜੇ ਕਿਸੇ ਨੂੰ ਵੀ ਕੋਈ ਬਲੱਡ ਦੇ ਵਿੱਚ ਖੂਨ ਦੀ ਲੋੜ ਆ ਤਾਂ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ, ਕਿਉਂਕਿ ਖੂਨ ਦਾ ਦਾਨ ਮਹਾਦਾਨ ਮੰਨਿਆ ਗਿਆ, ਬਹੁਤ ਵੱਡਾ ਦਾਨ ਆ ਰਕਤਦਾਨ। ਸੋ ਇਦਾਂ ਦੇ ਉਪਰਾਲੇ ਹਰ ਜਗ੍ਹਾ ਜਗ੍ਹਾ ਹੋਣਾ ਚਾਹੀਦੇ ਨੇ ਜੀ।
ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਰਕਤਦਾਨ ਮਹਾਦਾਨ ਕਿਹਾ ਜਾਂਦਾ ਹੈ। ਚੇਚੇ ਤੌਰ ਤੇ ਚੌਧਰੀ ਮਦਨ ਲਾਲ ਬੱਗਾ ਜੀ ਦੇ ਬੇਟੇ ਗੌਰਵ ਬੱਗਾ ਜੀ ਨੇ ਇੱਥੇ ਸ਼ਮੂਲੀਅਤ ਕੀਤੀ ਹੈ। ਸੋ ਬੱਗਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ city home ਚੈਨਲ ਤੇ। ਤੇ ਇੱਕ ਪ੍ਰੇਰਣਾ ਹੁੰਦੀ ਹੈ ਯੂਥ ਨੂੰ, ਤੁਸੀਂ ਐਜ਼ ਏ ਯੰਗਸਟਰ ਹੋ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਮੋਢਿਆਂ ਤੇ ਲੁਧਿਆਣੇ ਸ਼ਹਿਰ ਦੀ। ਕੀ ਕਹਿਣਾ ਚਾਹੁੰਦੇ ਹੋ ਵੀ ਐਡਾ ਵੱਡਾ ਉਪਰਾਲਾ ਇਹਨਾਂ ਦੀ ਸ਼ਹੀਦ ਊਧਮ ਸਿੰਘ ਫਾਊਂਡੇਸ਼ਨ ਜੋ ਇਹਨਾਂ ਵੱਲੋਂ ਤਿਆਰ ਕੀਤੀ ਗਈ ਹੈ, ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਸ਼ਹੀਦ ਊਧਮ। ਸਭਨਾਂ ਪਹਿਲਾਂ ਮੈਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਵਾਏ ਬਹਾਏ ਹਰ ਜਗ੍ਹਾ ਤੇ ਸਾਨੂੰ ਤੁਸੀਂ ਪਬਲਿਕ ਦੇ ਡੋਮੇਨ 'ਚ ਲੈ ਕੇ ਜਾਂਦੇ ਹੋ। ਤੁਸੀਂ ਸ਼ਹੀਦ ਊਧਮ ਸਿੰਘ ਕਲੱਬ ਦੀ ਗੱਲ ਕੀਤੀ ਹੈ, ਇਹ ਕਿਸੇ ਮੁਹਤਾਜ ਨਹੀਂ ਹੈਗਾ ਕਿਸੇ, ਮੈਂ ਕਹੂੰਗਾ, ਐਡਵਰਟੀਜ਼ਮੈਂਟ ਦਾ। ਸਾਡਾ ਵੀਰ ਸ਼ੁਭਮ ਅਰੋੜਾ ਜੋ ਹਰ ਸਾਲ ਚਲੋ ਬਲੱਡ ਡੋਨੇਸ਼ਨ ਕੈਂਪ, ਕਿਤੇ ਕ੍ਰਿਕਟ ਦੇ ਟੂਰਨਾਮੈਂਟਸ ਜਾਂ ਹੋਰ ਕੋਈ ਸੋਸ਼ਲ ਕਾਰਜਾਂ ਨੂੰ ਲੈ ਕੇ ਪਬਲਿਕ ਦੇ ਵਿੱਚ ਡੋਮੇਨ ਦੇ ਵਿੱਚ ਜਾਂਦਾ, ਤੇ ਅੱਜ ਸਾਰੀ ਟੀਮ ਨੇ, ਸਮੁੱਚੀ ਟੀਮ ਨੇ ਜੋ ਬਲੱਡ ਡੋਨੇਸ਼ਨ ਕੈਂਪ ਲਗਾਇਆ, ਤੇ ਮੈਂ ਅਸੀਂ ਉਚੇਚੇ ਤੌਰ ਤੇ ਪਹੁੰਚੇ ਸਾਰੇ ਵੀਰ ਮੇਰੇ ਨਾਲ, ਅਰੁਣ ਜੀ, ਕੌਂਸਲਰ ਸਾਹਿਬ, ਹੋਰ ਵੀ ਜਿੰਨੇ ਯੂਥ ਸਾਥੀ ਅੱਜ ਇਕੱਠੇ ਹੋਏ ਆ। ਬਿਲਕੁਲ ਦੋ ਸੌ ਸੱਠ ਯੂਨਿਟ ਅੱਜ ਕਲੈਕਟ ਹੋਏ ਆ। ਮੈਂ ਤਾਂ ਕਹੂੰਗਾ ਸਭਨਾਂ ਵੱਡਾ ਦਾਨ, ਮਹਾਦਾਨ ਕਿਹਾ ਗਿਆ ਬਲੱਡ ਨੂੰ, ਤੇ ਜਿੱਦਾਂ ਡਾਕਟਰਸ ਕਹਿੰਦੇ ਕਿ ਇੱਕ ਬੋਟਲ ਤਿੰਨ ਜਣਿਆਂ ਦੀ ਜਾਨ ਬਚਾ ਸਕਦੀ ਹੈ, ਤੇ ਮੈਂ ਵੀਰ ਨੂੰ ਮੁਬਾਰਕ ਮੁਬਾਰਕਬਾਦ ਦੇਣ ਲਈ ਆਏ ਆ। ਤੇ ਜਿੰਨੇ ਵੀ ਅਸੀਂ ਇੱਥੇ ਹਾਜ਼ਰੀਨ ਆ, ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਅਸੀਂ ਇੱਕ ਬੋਟਲ ਜ਼ਰੂਰ ਬਲੱਡ ਦਾ ਦੇ ਕੇ ਜਾਈਏ। ਤੇ ਤੁਹਾਡੇ ਮਾਧਿਅਮ ਰਾਹੀਂ ਲੁਧਿਆਣਾ ਵਾਸੀਆਂ ਨੂੰ ਵੀ ਅਪੀਲ ਕਰੂੰਗਾ ਕਿ ਇੱਦਾਂ ਦੇ ਕਦਮ ਸਾਨੂੰ ਚੱਕਦੇ ਰਹਿਣੇ ਚਾਹੀਦੇ ਆ, ਤੇ ਇੱਦਾਂ ਦੀ ਆਰਗੇਨਾਈਜੇਸ਼ਨਸ ਆ, ਅਸੀਂ ਚੌਵੀ ਘੰਟੇ ਇਹਨਾਂ ਨਾਲ ਹਾਜ਼ਰ ਆ। ਇਹ ਸਮੁੱਚੀ ਟੀਮ ਸਾਡੀ ਤੇ ਹੋਰ ਵੀ ਜਿੰਨੇ ਯੂਥ ਸਾਥੀ ਤੁਹਾਡੇ ਮਾਧਿਅਮ ਰਾਹੀਂ ਸੁਣ ਰਹੇ ਆ, ਮੈਂ ਉਹਨਾਂ ਨੂੰ ਕਹੂੰਗਾ ਕਿ ਆਪਾਂ ਸੋਸ਼ਲ ਕਾਜ਼ ਦੇ ਲਈ ਜ਼ਰੂਰ ਅੱਗੇ ਆਈਏ।
ਸੋ ਅ- ਅਰੁਣ ਸ਼ਰਮਾ ਜੀ ਅ, ਲੁਧਿਆਣੇ ਤੋਂ ਜੋ ਅ, ਨਵੇਂ ਕੌਂਸਲਰ ਵੀ ਬਣੇ ਨੇ, ਇਹ ਵੀ ਐਜ਼ ਏ ਯੰਗਸਟਰ ਨੇ ਪਹਿਲੀ ਵਾਰ ਇਲੈਕਸ਼ਨ ਲੜੇ ਨੇ ਕਾਂਗਰਸ ਦੀ ਟਿਕਟ ਤੇ ਤੇ ਪਹਿਲੀ ਵਾਰੀ ਜਿੱਤ ਹਾਸਲ ਕਰਕੇ ਤੁਸੀਂ ਕੌਂਸਲਰ ਦੀ ਪੌੜੀਆਂ ਚੜ੍ਹੇ ਹੋ। ਤੁਸੀਂ ਵੀ ਐਜ਼ ਏ ਇੱਕ ਆਈਕਨ ਬਣ ਗਏ ਹੋ ਲੁਧਿਆਣੇ ਸ਼ਹਿਰ ਦਾ, ਕਿਉਂਕਿ ਛੋਟੀ ਉਮਰੇ ਪਹਿਲੀ ਵਾਰ ਟਿਕਟ ਮਿਲੀ ਤੇ ਪਹਿਲੀ ਵਾਰ ਤੁਸੀਂ ਜਿੱਤ ਕੇ ਅੱਗੇ ਵਧੇ ਹੋ। ਕੀ ਕਹਿਣਾ ਚਾਹੋਗੇ ਆਉਣ ਵਾਲੇ ਯੂਥ ਲਈ, ਕੀ ਮੈਸੇਜ ਹੈ ਤੁਹਾਡਾ?
ਮੇਰਾ ਮੈਸੇਜ ਸੁਨੇਹਾ ਇਹੀ ਹੈ ਕਿ ਜਿਵੇਂ ਲੋਕ ਮਾੜੇ ਕੰਮ ਦੀ ਰੀਸ ਕਰਦੇ ਨੇ ਜੀ, ਅੱਜ ਜਿਵੇਂ ਚੰਗੇ ਕੰਮ ਹੈ, ਜਿਵੇਂ ਦੇ ਅੱਜ ਸਾਡੇ ਆ ਭਰਾ ਸ਼ੁਭਮ ਅਰੋੜਾ ਜੀ, ਰਾਘਵ, ਉਹਨਾਂ ਵੱਲੋਂ ਜਾਂ ਸਮੁੱਚੀ ਟੀਮ ਵੱਲੋਂ ਕੀਤਾ ਗਿਆ ਹੈ, ਇਸ ਕੰਮਾਂ ਦੀ ਰੀਸ ਕਰਨੀ ਚਾਹੀਦੀ ਹੈ ਤਾਂ ਕਿ ਲੋਕ ਇੱਕ ਦੂਜੇ ਵੱਲ ਦੇਖ ਕੇ ਵੱਧ ਤੋਂ ਵੱਧ ਕੈਂਪ ਲਾਉਣ, ਮੈਡੀਕਲ ਕੈਂਪ ਲਾਉਣ, ਗਰੀਬ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਕਣ। ਸਹੀ ਮਾਇਨੇ 'ਚ ਜਿਹੜੀ ਲੋਕ ਸੇਵਾ ਹੈ, ਉਹੀ ਸੇਵਾ ਹੈ।
ਹੋਰ ਕੀ ਕੀ ਉਪਰਾਲੇ ਨਾਲ ਨਾਲ ਬਲੱਡ ਬੈਂਕ ਦਾ ਚਲੋ ਹੋ ਗਿਆ, ਖੂਨਦਾਨ ਵੀ ਕਰਤਾ, ਗਰੀਬ ਬੱਚਿਆਂ ਦੇ ਮੈਰਿਜ ਵੀ ਇਹਨਾਂ ਵੱਲੋਂ ਕੀਤੀ ਜਾਂਦੀ ਹੈ, ਚਾਹੇ ਸਪੋਰਟਸ ਦੇ ਨਾਲ ਜੋੜਿਆ ਹੋਵੇ ਯੰਗਸਟਰ ਨੂੰ, ਉਹ ਵੀ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਂ ਹੋਰ ਇਸ ਤੋਂ ਇਲਾਵਾ ਤੁਸੀਂ ਵੀ ਇਹ ਫਾਊਂਡੇਸ਼ਨ ਨਾਲ ਬੜੇ ਕਾਫੀ ਸਮੇਂ ਤੋਂ ਕੰਮ ਕਰ ਰਹੇ ਹੋ, ਹੋਰ ਕੀ ਕੀ ਉਪਰਾਲੇ ਨੇ ਤੁਹਾਡੇ ਵੱਲੋਂ ਕੀਤੇ ਜਾਣਗੇ ਤੇ ਸਮੇਂ ਤੇ?
ਸਰ, ਅਸੀਂ ਕਦੀ ਮਤਲਬ ਇਹ ਸੋਚ ਕੇ ਨਹੀਂ ਕਦੀ ਕੋਈ ਕੰਮ ਕੀਤਾ ਕਿ ਅਸੀਂ ਕੋਈ ਐਡਵਰਟਾਈਜ਼ਮੈਂਟ ਕਰਨੀ ਹੈ। ਸਾਨੂੰ ਕੋਈ ਦਿਨ ਰਾਤ ਕਿਸੇ ਚੀਜ਼ ਵਾਸਤੇ ਕੋਈ ਮਤਲਬ ਜਿਹੜਾ ਬੰਦਾ ਕਿਤੇ ਉਲਝਿਆ ਹੁੰਦਾ ਨਾ ਜੀ, ਉਹੀ ਕੋਈ ਮਦਦ ਮੰਗਦਾ। ਤਾਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੈ ਕਿ ਅਸੀਂ ਮਦਦ ਕਰਨ ਜੋਗੇ ਹੈਗੇ ਹਾਂ। ਜੇ ਮਦਦ ਕਰਨ ਜੋਗੇ, ਅਸੀਂ ਮਦਦ ਲੈਣ ਜੋਗੇ ਹੁੰਦੇ ਫੇਰ ਹੀ ਕਰਦੇ। ਪਹਿਲਾਂ ਤਾਂ ਰੱਬ ਦਾ ਹੀ ਵੱਡਾ ਵੱਡਾ ਸ਼ੁਕਰ ਹੈ। ਔਰ ਦੂਜਾ, ਜਦੋਂ ਕੋਈ ਕਿਸੇ ਚੀਜ਼ ਦੀ ਕੋਈ ਮਦਦ ਕਿਸੇ ਕੋ ਆਸ ਨਾਲ ਹੀ ਜਾਂਦਾ, ਤਾਂ ਕਰਨ ਵਾਲਾ ਪਰਮਾਤਮਾ ਹੀ ਹੈ। ਅਸੀਂ ਕੋਈ ਬੱਚੇ ਦੀ ਪੜ੍ਹਾਈ ਦਾ ਹੈ ਜਾਂ ਕਿਸੇ ਦਾ ਹਸਪੀਟਲ ਦਾ ਹੈ, ਜਿੰਨਾ ਵੱਧ ਤੋਂ ਵੱਧ ਆਪਣੇ ਵੱਲੋਂ ਯੋਗਦਾਨ ਲਾ ਸਕੀਏ, ਉਹ ਕਰਦੇ ਹਾਂ। ਕਰੋਨਾ ਕਾਲ 'ਚ ਅਸੀਂ ਦੋ ਮਹੀਨੇ ਪੂਰਾ ਲੰਗਰ ਲਾਇਆ ਤੇ ਅਸੀਂ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ। ਲੋਕਾਂ ਵੱਲੋਂ ਅਸੀਂ ਸ਼ੁਰੂ ਕੀਤਾ ਸੀ, ਲੋਕਾਂ ਵੱਲੋਂ ਬਾਅਦ 'ਚੋਂ ਇੰਨਾ ਪਿਆਰ ਮਿਲਿਆ, ਇੰਨਾ ਰਾਸ਼ਨ ਮਿਲਿਆ ਤੇ ਉਦੋਂ ਅਸੀਂ ਲੰਗਰ ਲਾਇਆ। ਪਰ ਅਸੀਂ ਕਿਸੇ ਨੂੰ ਇਹ ਨਹੀਂ ਦਿਖਾਇਆ ਕਿ ਆਹ ਦੇਖੋ ਜੀ, ਅਸੀਂ ਲੰਗਰ ਦੇ ਰਹੇ ਹਾਂ ਜਾਂ ਵੰਡ ਰਹੇ ਹਾਂ। ਉਹ ਕਿਉਂਕਿ ਲੋਕਾਂ ਦਾ ਲੰਗਰ ਸੀ, ਲੋਕਾਂ ਦੇ ਪੈਸਿਆਂ ਨਾਲ ਲਾਇਆ ਤੇ ਇੱਦਾਂ ਹੀ ਲੋਕਾਂ ਹੀ ਵਰਤਾਤਾ। ਤੇ ਐਡਵਰਟਾਈਜ਼ਮੈਂਟ ਕਦੀ ਵਾਸਤੇ ਕਦੀ ਸੋਚਿਆ ਨਹੀਂ, ਪਰ ਇਹ ਹੈ ਕਿ ਮਦਦ ਦੇ ਪਾਸੋਂ ਕਦੀ ਪਿੱਛੇ ਨਹੀਂ ਹਟੇ, ਨਾ ਹਟੇ ਹਾਂ ਤੇ ਨਾ ਅੱਗੇ ਹਟਾਂਗੇ।
ਮਤਲਬ ਜਦੋਂ ਵੀ ਸਮਾਜ ਨੂੰ ਲੋੜ ਪਏਗੀ, ਇਹ ਇਹਨਾਂ ਦੇ ਮੈਂਬਰਸ ਨੇ ਤਤਪਰ ਨੇ ਹਰ ਟਾਈਮ ਸਮਾਜ ਦੀ ਅੱਗੇ ਵੱਧ ਚੜ੍ਹ ਕੇ ਸੇਵਾ ਅੱਗੇ ਵੀ ਕਰਦੇ ਰਹਿਣਗੇ। ਸੋ ਇਦਾਂ ਦੇ ਚਰਚਾ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।